ਕਿਰਪਾ ਕਰੇ। ਮੇਰਾ ਸੁਝਾਅ ਹੈ ਜੀ, ਚਾਹੁੰਦੇ ਹੋ ਗੁਰੂ ਘਰਾਂ ਦੇ ਵਿੱਚੋਂ ਕੱਲ ਕਲੇਸ਼ ਮੁੱਕਣ, ਇਹ ਹਰ ਗੁਰੂ ਘਰ ਦੇ ਇੱਥੇ ਖੇਡ ਖੈ, ਮੈਂ ਤੁਹਾਡੇ ਤੇ ਗੱਲ ਲਾ ਕੇ ਨਹੀਂ ਕਹਿ ਰਿਹਾ। ਚਾਹੁੰਦੇ ਹੋ ਕਿ ਹਰ ਗੁਰੂ ਘਰਾਂ ਵਿੱਚ ਵਾਕਿਆ ਹੀ ਜੋ ਸਾਹਿਬ ਨੇ ਕਿਹਾ ਹੈ, ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਪੁੱਤਾਂ ਭਾਈਆਂ, ਜੋ ਗੁਰੂ ਨੇ ਕਿਹਾ ਹੈ ਏਕ ਪਿਤਾ ਏਕਸ ਕੇ ਖੰਬਾਰਕ ਤੂੰ ਮੇਰਾ ਗੁਰ ਖਾਈ। ਮੈਨੂੰ ਪਤਾ ਹੈ ਗੱਲਾਂ ਤੁਸੀਂ ਬਚਨ ਸੁਣਦੇ ਪਏ ਹੋ, ਮੈਂ ਸੁਣਾਉਣਾ ਪਿਆ ਵਾਂ, ਅਸਰ ਹੋਣ ਵਾਲਾ ਨਹੀਂ ਸਾਡੇ ਤੇ, ਅਸੀਂ ਤਾਂ ਬਾਹਰ ਜਾ ਕੇ ਪੱਲਾ ਝਾੜ ਦੇਣਾ। ਪਰ ਪਿਆਰਿਓ, ਇਮਾਨਦਾਰੀ ਨਾਲ ਜੇਕਰ ਵਾਕਿਆ ਹੀ ਗੁਰੂ ਗੋਬਿੰਦ ਸਿੰਘ ਨੇ ਉਸ ਦਿਨ ਕਿਹਾ ਸੀ, ਜਿਹੜੇ ਸਿੱਖ ਨੇ ਮੇਰੇ ਨਾਲ ਬਾਤ ਪਾਉਣੀ ਹੋਏ ਤੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਨਾਲ ਬਾਤ ਪਾਏ, ਜੇਕਰ ਮੇਰੇ ਦਰਸ਼ਨ ਕਰਨੇ ਹੋਣ ਤੇ ਇਹਨਾਂ ਪੰਜਾਂ ਪਿਆਰਿਆਂ ਦੇ ਆ ਕੇ ਦਰਸ਼ਨ ਕਰਨੇ, ਉਹਨੂੰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਇਆ ਕਰਨਗੇ। ਹੁਣ ਪੰਜਾਂ ਪਿਆਰਿਆਂ ਦੇ ਦਰਸ਼ਨ ਕੀ ਨੇ? ਪੰਜਾਂ ਦੇ ਕੋਲ ਬਹਿ ਕੇ ਕੋਈ ਕਈ ਬਾਤ ਖੈ ਉਹ ਪਾਉਣੀ, ਮਸਲਾ ਖੈ ਸਾਂਝਾ ਕਰਨਾ, ਤੇ ਪੰਜ ਜੋ ਵਿਚਾਰ ਕੇ ਹੁਕਮ ਦਿੰਦੇ ਨੇ ਇਮਾਨਦਾਰੀ ਨਾਲ ਉਹਨੂੰ ਕਮਾ ਲੈਣਾ।